ਸਤਿ ਸ਼੍ਰੀ ਅਕਾਲ ਜੀ। ਇਹ ਭਾਸ਼ਾਈ ਵਿਕਾਸ ਦੀ ਵੋਕੈਬਲਰੀ ਦੀ ਗਤੀਵਿਧੀ ਹੈ, ਜਿਸ ਵਿੱਚ ਅਸੀਂ ਬੱਚੇ ਨੂੰ ਕੁਝ ਫਲੈਸ਼ ਕਾਰਡ ਦਿਖਾਵਾਂਗੇ ਅਤੇ ਉਹਨਾਂ ਚੀਜ਼ਾਂ ਦੇ ਨਾਮ ਬਾਰੇ ਪੁੱਛਾਂਗੇ, ਜਿਸ ਨੂੰ ਕਿ ਬੱਚਾ ਇੰਗਲਿਸ਼ ਭਾਸ਼ਾ ਵਿੱਚ ਦੱਸੇਗਾ। ਆਓ ਆਪਾਂ ਵੇਖਦੇ ਹਾਂ ਇਸ ਗਤੀਵਿਧੀ ਨੂੰ ਕਿਵੇਂ ਕਰਨਾ ਹੈ। ਹਾਂਜੀ ਬੱਚੇ, ਇਹਨਾਂ ਕਾਰਡਾਂ ਨੂੰ ਧਿਆਨ ਨਾਲ ਵੇਖੋ ਤੇ ਮੈਨੂੰ ਦੱਸੋ ਬਨਾਨਾ ਕਿੱਥੇ ਹੈ? ਜੇਕਰ ਬੱਚਾ ਸਹੀ ਕਾਰਡ ਦੀ ਚੋਣ ਕਰ ਲੈਂਦਾ ਹੈ ਤਾਂ ਕੋਡ 1 ਦਿਓ। ਹਾਂਜੀ ਬੱਚੇ, ਇਹਨਾਂ ਕਾਰਡਾਂ ਨੂੰ ਧਿਆਨ ਨਾਲ ਦੇਖੋ ਤੇ ਮੈਨੂੰ ਕਿਸੇ ਸਬਜ਼ੀ ਦਾ ਨਾਮ ਦੱਸੋ।
ਬ੍ਰਿੰਜਲ।
ਜੇਕਰ ਬੱਚਾ ਸਹੀ ਸਬਜ਼ੀ ਦਾ ਨਾਮ ਇੰਗਲਿਸ਼ ਵਿੱਚ ਦੱਸ ਦਿੰਦਾ ਹੈ ਤਾਂ ਕੋਡ 2 ਦਿਓ। ਹਾਂਜੀ ਬੱਚੇ, ਇਸ ਤਸਵੀਰ ਨੂੰ ਧਿਆਨ ਨਾਲ ਵੇਖੋ ਤੇ ਮੈਨੂੰ ਦੱਸੋ ਕਿ ਬੱਚਾ ਕੀ ਕਰ ਰਿਹਾ ਹੈ। ਜੇਕਰ ਬੱਚਾ ਸਹੀ ਆਨਸਰ ਦਿੰਦਾ ਹੈ ਤਾਂ ਕੋਡ 3 ਦਿਓ।